ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab 7 ਤੇ ਅੱਜ ਅੰਮ੍ਰਿਤਸਰ ਹਲਕਾ ਅਟਾਰੀ ਦੇ ਪਿੰਡ ਮਹਿਮਾ ਵਿੱਚ ਪਹੁੰਚੇ ਹਾਂ। ਪਿਛਲੇ ਦਿਨੀ ਇੱਕ ਖਬਰ ਦਿਖਾਈ ਸੀ ਹਲਕਾ ਅਟਾਰੀ ਦੇ ਪਿੰਡ ਜਠੋਲ ਦੀ, ਜਿੱਥੇ ਗ੍ਰੰਥੀ ਸਿੰਘ ਦਾ ਕੈਂਠਾ ਪਾ ਕੇ ਸਨਮਾਨਿਤ ਕੀਤਾ ਗਿਆ ਸੀ ਤੇ ਇਸੇ ਤਰ੍ਹਾਂ ਦੀ ਖਬਰ ਅੱਜ ਮਹਿਮਾ ਦੇ ਪਿੰਡ ਦੇ ਵਿੱਚ ਦਿਖਾ ਰਿਹਾ। ਤੁਸੀਂ ਦੇਖ ਸਕਦੇ ਕਿ ਭਾਈ ਸੰਦੀਪ ਸਿੰਘ ਜੋ ਕਵੀਸ਼ਰ ਨੇ, ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਤੇ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲੀ ਤੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਜਾਂ ਆਂਢ ਗੁਆਂਢ ਦੇ ਨੇ, ਉਹ ਸਾਰੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਕਿ ਭਾਈ ਸੰਦੀਪ ਸਿੰਘ ਜੋ ਕਵੀਸ਼ਰ ਕਰਦੇ ਨੇ, ਉਹਨਾਂ ਨੂੰ ਜਿਹੜਾ ਕੈਂਠਾ ਪਾ ਕੇ ਜਿਹੜਾ ਸਨਮਾਨਿਤ ਕੀਤਾ ਗਿਆ ਵਾ ਤੇ ਜਿਹੜੇ ਕੈਂਠਾ ਪਾਇਆ ਉਹਨਾਂ ਪਰਮਜੀਤ ਸਿੰਘ ਚੀਤਾ, ਜਗਦੀਪ ਸਿੰਘ ਕਤਰ ਤੇ ਜਗਰੂਪ ਸਿੰਘ ਚੀਤਾ ਜੋ ਯੂਕੇ ਦੇ ਵਿੱਚ ਆਪਣਾ ਕੰਮ ਕਰ ਰਹੇ ਨੇ ਤੇ ਉੱਥੋਂ ਆਪਣਾ ਦਸਵੰਧ ਕੱਢ ਕੇ ਅੱਜ ਭਾਈ ਸੰਦੀਪ ਸਿੰਘ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ ਤੇ ਅੱਜ ਪਰਿਵਾਰ ਦੇ ਵਿੱਚ ਵੀ ਖੁਸ਼ੀ ਦੇਖਣ ਨੂੰ ਮਿਲੀ। ਗੱਲਬਾਤ ਕਰਦੇ ਆ ਭਾਈ ਸੰਦੀਪ ਸਿੰਘ ਜੀ ਨਾਲ। ਕੀ ਕਹਿਣਾ ਚਾਹੋਗੇ ਕਿ ਪਿੰਡ ਚੀਤੇ ਵੱਲੋਂ ਬੜਾ ਸਨਮਾਨਿਤ ਕੀਤਾ ਗਿਆ ਤੁਹਾਨੂੰ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦਾ ਸ਼ੁਕਰਾਨਾ, ਫਿਰ ਉਹਨਾਂ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਵਿਦੇਸ਼ ਦੀ ਧਰਤੀ ਤੇ ਬੈਠ ਕਰਕੇ ਵੀ ਇਹ ਸੋਚਿਆ ਕਿ ਅਸੀਂ ਆਪਣੇ ਭਰਾਵਾਂ ਨੂੰ ਜਿਹੜੇ ਕੌਮ ਦੀ ਸੇਵਾ ਕਰ ਰਹੇ ਇਤਿਹਾਸ ਦੇ ਰਾਹੀਂ ਉਹਨਾਂ ਦਾ ਮਾਣ ਸਨਮਾਨ ਕਰੀਏ। ਵੀਰ ਜਗਰੂਪ ਸਿੰਘ ਜੋ ਇੰਗਲੈਂਡ ਵਿੱਚ ਹੈ, ਵੀਰ ਜਗਦੀਪ ਸਿੰਘ ਜੋ ਕਤਰ ਦੀ ਧਰਤੀ ਤੇ ਹੈ, ਨਾਲ ਉਹਨਾਂ ਦਾ ਸਾਥ ਵੀਰ ਪਰਮਜੀਤ ਸਿੰਘ ਨੇ ਦਿੱਤਾ। ਸਮੁੱਚੀ ਝੀਤੇ ਨਗਰ ਦੀ ਸੰਗਤ ਨੇ ਉਹਨਾਂ ਦਾ ਸਾਥ ਦਿੱਤਾ ਤੇ ਵੱਡਾ ਸਨਮਾਨ ਦਿੱਤਾ ਸਾਨੂੰ। ਸੋ ਸਾਰੇ ਵੀਰਾਂ ਦਾ, ਗੁਰੂ ਕੀ ਸੰਗਤ ਦਾ ਧੰਨਵਾਦ ਹੈ।
ਕੀ ਕਹਿਣਾ ਚਾਹੋ, ਕਿੰਨੀ ਦੇਰ ਤੋਂ ਜਿਹੜੀ ਜਿਹੜੀ ਕਵਿਸ਼ਰੀ ਦਾ ਜਥਾ ਲੈ ਕੇ ਤੁਸੀਂ ਜਾਂਦੇ ਜੇ, ਕਿਹੜੇ ਪੰਜਾਬ ਦੇ ਕਿਹੜੀ ਕਿਹੜੀ ਜਗ੍ਹਾ ਤੇ ਗਏ ਜੀ?
ਮੈਨੂੰ ਤਕਰੀਬਨ 6 ਕੁ ਸਾਲ ਦਾ ਸਮਾਂ ਹੋਇਆ ਕਵਿਸ਼ਰੀ ਦੇ ਖੇਤਰ ਵਿੱਚ ਆਏ ਹੋਏ ਤੇ ਪੰਜਾਬ ਦਾ ਕੋਈ ਸ਼ਾਇਦ ਹੀ ਇਹੋ ਜਿਹਾ ਪਿੰਡ ਜਾਂ ਸ਼ਹਿਰ ਹੋਵੇਗਾ ਜਿੱਥੇ ਅਸੀਂ ਹਾਜ਼ਰੀ ਲਗਵਾਉਣ ਵਾਸਤੇ ਜਥੇ ਨਾਲ ਨਹੀਂ ਗਏ। ਇਕੱਲਾ ਪੰਜਾਬ ਨਹੀਂ, ਪੂਰੇ ਭਾਰਤ ਦੀ ਕੋਈ ਸਟੇਟ ਨਹੀਂ ਹੈ ਜਿੱਥੇ ਅਸੀਂ ਜਾ ਕੇ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਨਹੀਂ ਹੋਏ।
ਜੇ ਦੇਖਿਆ ਜਾਵੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਹੋ ਜਿਹੇ ਪਾਠੀ ਨੇ ਜਾਂ ਕਵਿਸ਼ਰ ਨੇ ਜਾਂ ਕੀਰਤਨ ਜਥੇ ਨੇ ਜਿਨ੍ਹਾਂ ਦੇ ਘਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਨੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਪਰਿਵਾਰਾਂ ਨੂੰ ਕੋਈ ਮਿਹਨਤ ਕਰਨੀ ਚਾਹੀਦੀ, ਇੱਦਾਂ ਗੁਰੂ ਦੇ ਨਾਲ ਜੋੜਨਾ ਚਾਹੀਦਾ ਤਾਂ ਜੋ ਵੱਧ ਤੋਂ ਵੱਧ ਜਿਹੜਾ ਸਨਮਾਨ ਕੀਤਾ ਜਾਵੇ ਤੁਹਾਨੂੰ?
ਸਭ ਤੋਂ ਪਹਿਲਾਂ ਤੇ ਸੰਗਤ ਨੂੰ ਇਹ ਅਪੀਲ ਤੇ ਬੇਨਤੀ ਆ ਕਿ ਆਪਣੇ ਗ੍ਰੰਥੀ ਸਿੰਘਾਂ ਦਾ, ਜਿਨ੍ਹਾਂ ਨੂੰ ਅਸੀਂ ਗੁਰੂ ਕੇ ਵਜ਼ੀਰ ਕਹਿੰਦੇ ਆ, ਉਹਨਾਂ ਦਾ ਬਹੁਤ ਜਿੰਨਾ ਵੀ ਸਤਿਕਾਰ ਅਸੀਂ ਕਰ ਲਈਏ ਉਨਾ ਹੀ ਥੋੜ੍ਹਾ ਹੋਵੇਗਾ। ਉਹਨਾਂ ਦਾ ਸਤਿਕਾਰ ਵੱਧ ਤੋਂ ਵੱਧ ਕਰਨਾ ਚਾਹੀਦਾ। ਤੇ ਦੂਸਰੀ ਬੇਨਤੀ ਮੇਰੀ ਗ੍ਰੰਥੀ ਸਿੰਘਾਂ ਨੂੰ, ਗੁਰੂ ਕੇ ਵਜ਼ੀਰਾਂ ਨੂੰ ਵੀ ਹੈ, ਕਿਉਂਕਿ ਕਈ ਵਾਰ ਅਸੀਂ ਆਪ ਵੀ ਸਮਝੌਤਾ ਕਰ ਲੈਂਦੇ ਹਾਂ ਵੀ ਥੋੜ੍ਹੀ ਜਿਹੀ ਤਨਖਾਹ ਦੇ ਉੱਤੇ ਅਸੀਂ ਗੁਰਦੁਆਰੇ ਦੀ ਸੇਵਾ ਲੈ ਲਈ। ਜੇ ਤੁਹਾਨੂੰ ਕੋਈ ਓਨਾ ਮਾਣ ਸਨਮਾਨ, ਓਨੀ ਤਨਖਾਹ, ਓਨਾ ਖਰਚਾ ਨਹੀਂ ਭਰ ਰਿਹਾ ਜਿੰਨਾ ਕਿ ਉਹਨਾਂ ਨੂੰ ਭਰਨਾ ਚਾਹੀਦਾ, ਤੇ ਫਿਰ ਅਸੀਂ ਸੇਵਾ ਤੋਂ ਕਿਨਾਰਾ ਕਰ ਲਈਏ ਤਾਂ ਹੀ ਉਹਨਾਂ ਨੂੰ ਵੀ ਸਮਝ ਲੱਗੇਗੀ। ਅਸੀਂ ਸਾਰੇ ਗ੍ਰੰਥੀ ਸਿੰਘ ਜੇ ਉਹਨਾਂ ਨੂੰ ਕੋਈ ਨਹੀਂ ਲੱਭੇਗਾ ਤੇ ਆਪੇ ਮਾਣ ਸਨਮਾਨ ਵੀ ਵਧੇਗਾ। ਜਿਹੜੀ ਚੀਜ਼ ਆਸਾਨੀ ਨਾਲ ਬਾਜ਼ਾਰ ਵਿੱਚੋਂ ਮਿਲ ਜਾਵੇ ਸ਼ਾਇਦ ਉਹਦੇ ਕਦਰਦਾਨ ਘੱਟ ਹੁੰਦੇ ਨੇ। ਚੰਗੇ ਗ੍ਰੰਥੀ ਸਿੰਘ ਵੀ ਬਹੁਤ ਘੱਟ ਨੇ ਤੇ ਇਸ ਕਰਕੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਵੱਧ ਤੋਂ ਵੱਧ ਹੋਣਾ ਚਾਹੀਦਾ ਤਾਂ ਜੋ ਹੋਰ ਮਿਹਨਤ ਕਰਕੇ ਚੰਗੀ ਵਿੱਦਿਆ ਹਾਸਲ ਕਰਕੇ ਆਉਣ।
ਕਿਉਂਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਸਤਿਕਾਰ ਬਹੁਤ ਹੈ। ਸੋ ਦੋਨਾਂ ਹੀ ਪਾਸਿਆਂ ਨੂੰ ਅਪੀਲ ਹੈ ਕਿ ਗ੍ਰੰਥੀ ਸਿੰਘਾਂ ਨੂੰ ਵੀ ਅਪੀਲ ਹੈ ਕਿ ਸਾਡਾ ਫਰਜ਼ ਹੈ, ਸਾਡੀ ਡਿਊਟੀ ਗੁਰੂ ਸਾਹਿਬ ਨੇ ਲਾਈ ਹੈ ਕਿ ਜੇ ਅੱਜ ਅਸੀਂ ਗੁਰਦੁਆਰੇ ਦੀ ਡਿਊਟੀ ਜੁਆਇਨ ਕੀਤੀ ਹੈ, ਇੱਥੇ 10 ਸਰੀਰ ਜੁੜਦੇ ਆ ਤੇ ਅਸੀਂ 10 ਨੂੰ 50 ਦੇ ਵਿੱਚ ਕਿਵੇਂ ਤਬਦੀਲ ਕਰਦਾ। ਜੇ ਅਸੀਂ ਸੰਗਤ ਨੂੰ ਜੋੜਾਂਗੇ ਤੇ ਫਿਰ ਭੇਟਾ ਵੀ ਵਧੇਗੀ, ਮਾਣ ਸਨਮਾਨ ਵੀ ਵਧੇਗਾ। ਸੋ ਇਸ ਕਰਕੇ ਮੇਰੀ ਦੋਨਾਂ ਹੀ ਪਾਸਿਆਂ ਨੂੰ ਅਪੀਲ ਹੈ ਕਿ ਗੁਰੂ ਸਾਹਿਬ ਦੇ ਨਾਲ ਜੋੜਨ ਵਾਸਤੇ ਸੰਗਤ ਵੀ ਉਪਰਾਲਾ ਕਰੇ ਤੇ ਗ੍ਰੰਥੀ ਸਿੰਘ ਵੀ ਉਪਰਾਲਾ ਕਰਨ।
ਦੇਖਿਆ ਜਾਵੇ ਪਾਠੀ ਸਿੰਘਾਂ ਦੀ ਤਨਖਾਹ ਮਿਨੀਮਮ 5000 7000 ਵੱਧ ਤੋਂ ਵੱਧ ਨਹੀਂ ਹੈਗੀ ਹੈ ਨਾ, ਤੇ ਜਿਹੜੇ ਉਹਨਾਂ ਦੇ ਅਗਾਂਹ ਬੱਚੇ ਨੇ ਉਹ ਪਾਠੀ ਬਣਨ ਤੋਂ ਝਿਜਕਦੇ ਨੇ, ਕਿਨਾਰਾ ਕਰਦੇ ਨੇ ਕਿ ਅਸੀਂ ਪਾਪਾ ਤੁਸੀਂ ਕੁਛ ਨਹੀਂ ਬਣਾਇਆ ਤੇ ਅਸੀਂ ਗ੍ਰੰਥੀ ਸਿੰਘ ਬਣ ਕੇ ਕੀ ਘਰ ਦਾ ਗੁਜ਼ਾਰਾ ਕਰਾਂਗੇ।
ਮੈਂ ਤੇ ਇਹ ਗੱਲ ਨਹੀਂ ਕਹਿ ਸਕਦਾ ਵੀ ਜਿਹੜਾ ਗੁਰੂ ਕਾ ਵਜ਼ੀਰ ਹੈ ਉਹਦਾ ਕੁਛ ਨਹੀਂ ਬਣ ਸਕਦਾ, ਕਿਉਂਕਿ ਗੁਰੂ ਸਾਹਿਬ ਦੇ ਘਰ ਅੰਦਰ ਘਾਟਾ ਕੋਈ ਨਹੀਂ। ਹਾਂ, ਸੰਗਤ ਦਾ ਫਰਜ਼ ਹੈ ਕਿ ਉਹ ਸਤਿਕਾਰ ਜਿੰਨਾ ਵੀ ਕਰੇ ਓਨਾ ਹੀ ਥੋੜ੍ਹਾ, ਪਰ ਜਿਹੜਾ ਗ੍ਰੰਥੀ ਸਿੰਘ ਚਾਹੇ ਕਵੀਸ਼ਰ ਸਿੰਘ ਹੈ ਚਾਹੇ ਢਾਡੀ ਸਿੰਘ ਹੈ, ਉਹ ਕਹਿੰਦਾ ਕਿ ਮੈਨੂੰ ਇਹਦੇ ਵਿੱਚੋਂ ਮਿਲਿਆ ਕੁਛ ਨਹੀਂ, ਤੇ ਮੈਂ ਉਹਨੂੰ ਕਹਿੰਦਾ ਫਿਰ ਉਹ ਗੁਰੂ ਕਾ ਵਜ਼ੀਰ ਨਹੀਂ। ਜੇ ਸਾਨੂੰ ਭਰੋਸਾ ਨਹੀਂ, ਗੁਰੂ ਨਾਨਕ ਦਾ ਘਰ ਐਸਾ ਨਹੀਂ ਕਿ ਇੱਥੋਂ ਕੁਛ ਮਿਲੇ ਨਾ, ਸਾਡਾ ਭਰੋਸਾ ਹੋਣਾ ਚਾਹੀਦਾ, ਇੱਥੋਂ ਸਾਰੀਆਂ ਦਾਤਾਂ ਮਿਲ ਜਾਂਦੀਆਂ। ਅਸੀਂ ਲੋਕਾਂ ਵਾਸਤੇ ਅਰਦਾਸ ਕਰਦੇ ਹਾਂ, ਸਾਡੀਆਂ ਅਰਦਾਸਾਂ ਕਿਉਂ ਨਹੀਂ ਸੁਣੇਗਾ? ਜ਼ਰੂਰ ਸੁਣੇਗਾ। ਪਰ ਇਹ ਜ਼ਰੂਰ ਹੈ ਕਿ ਸੰਗਤ ਨੂੰ ਅਸੀਂ ਜੋੜਨਾ ਗੁਰੂ ਘਰ ਦੇ ਨਾਲ, ਜੇ ਅਸੀਂ ਜੋੜਾਂਗੇ ਤੇ ਉਹ ਸਤਿਕਾਰ ਕਰਨਾ ਵੀ ਆਪੇ ਹੀ ਸ਼ੁਰੂ ਕਰਨਗੇ। ਸਾਡਾ ਫਰਜ਼ ਹੈ ਅਸੀਂ ਗੁਰੂ ਦੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਰਹੀਏ। ਜਿਹਨੂੰ ਲੱਗਦਾ ਹੈ ਕਿ ਸ਼ਾਇਦ ਇਹ ਧੰਦਾ ਤੇ ਧੰਦੇ ਦੇ ਵਿੱਚ ਨਫਾ ਜਾਂ ਨੁਕਸਾਨ ਹੈ, ਤੇ ਫਿਰ ਇਹ ਧਰਮ ਨੂੰ ਧੰਦਾ ਤੇ ਨਹੀਂ ਕਿਹਾ ਜਾ ਸਕਦਾ।
ਦੇਖਿਆ ਜਾਵੇ ਇੱਕ ਵਾਰੀ ਪਿਛਲੇ ਪਾਠੀ ਸੀ, ਉਹ ਪਾਠੀ ਸਿੰਘ ਸੀ, ਉਹ ਪਾਠੀ ਸਿੰਘ ਛੱਡ ਕੇ ਉਸ ਤੋਂ ਬਾਅਦ ਰਕਸ਼ਾ ਚਲਾਉਣ ਲਈ ਮਜਬੂਰ ਹੋ ਗਿਆ, ਕਿਉਂਕਿ ਕਹਿੰਦਾ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੋ ਸਹੀ। ਹੁਣ ਉਹਨਾਂ ਵਾਸਤੇ ਕੀ ਕਹੋਗੇ?
ਮੈਂ ਉਹੀ ਬੇਨਤੀ ਕੀਤੀ ਆ ਸੀ ਕਿ ਮੈਂ ਸੰਗਤ ਨੂੰ ਅਪੀਲ ਕਰਦਾ ਕਿ ਗ੍ਰੰਥੀ ਸਿੰਘ ਦਾ ਸਤਿਕਾਰ ਜਿੰਨਾ ਵੀ ਕਰੋਗੇ ਘੱਟ ਹੈ, ਪਰ ਗ੍ਰੰਥੀ ਸਿੰਘ ਵੀ ਇਹ ਸੋਚਣ ਕਿ ਜੇ ਇੱਕ ਦੀ ਤਨਖਾਹ ਘੱਟ ਹੈ, ਉਹਨੇ ਛੱਡਤਾ ਤੇ ਕੋਈ ਨਾ ਕੋਈ ਦੂਸਰਾ ਬੈਠ ਜਾਂਦਾ। ਜੇ ਉੱਥੇ ਦੂਸਰਾ ਨਹੀਂ ਜਾਵੇਗਾ ਤੇ ਫਿਰ ਪ੍ਰਬੰਧਕ ਕਮੇਟੀਆਂ ਨੂੰ, ਨਗਰ ਨੂੰ ਮਜਬੂਰ ਹੋ ਕੇ ਉਹਨਾਂ ਦੀ ਭੇਟਾ ਵਧਾਉਣੀ ਪਵੇਗੀ। ਜੇ ਇੱਕ ਦਾ ਗੁਜ਼ਾਰਾ ਨਹੀਂ ਹੋਇਆ ਤੇ ਦੂਸਰੇ ਦਾ ਕਿਵੇਂ ਹੋ ਜਾਏਗਾ? ਤੁਸੀਂ 5000 ਗੱਲ ਕਰ ਰਹੇ, ਇੱਥੇ 2500 2000 ਤੇ ਵੀ ਸੇਵਾ ਨਿਭਾ ਰਿਹਾ। ਜੇ ਤੁਸੀਂ ਨਹੀਂ ਸੇਵਾ ਨਿਭਾਓਗੇ 2000 ਤੇ, ਤੇ ਉਹ 10,000 ਵੀ ਭਰਨਗੇ।
ਦੇਖਿਆ ਜਾਵੇ ਜਿਹੜੇ ਪਿੰਡ ਦੇ ਲੋਕ ਨੇ ਜਾਂ ਪਿੰਡ ਦੇ ਮੋਹਤਬਰ, ਉਹਨਾਂ ਨੂੰ ਚਾਹੀਦਾ ਇਕੱਠੇ ਹੋ ਕੇ ਪਾਠੀ ਸਿੰਘ ਦਾ ਜਿਹੜਾ ਖਾਸ ਧਿਆਨ ਰੱਖਣਾ ਚਾਹੀਦਾ। ਜੇ ਗੱਲ ਕਰੀਏ ਪਿਛਲੇ ਹਲਕਾ ਅਟਾਰੀ ਦੇ ਪਿੰਡ ਜਠੋਲ ਦੀ ਖਬਰ ਦਿਖਾਈ ਸੀ, ਉੱਥੇ ਜਿਹੜੇ ਪਿੰਡ ਦੇ ਲੋਕ ਸੀ, NRI ਵੀਰ ਸੀ, ਉਹਨਾਂ ਵੱਲੋਂ ਪਾਠੀ ਸਿੰਘ ਨੇ ਇੱਕ ਕੋਠੀ ਪਾ ਕੇ ਦਿੱਤੀ ਸੀ, AC ਲਵਾ ਕੇ ਦਿੱਤੇ, LED ਲਵਾ ਕੇ ਦਿੱਤੀ, ਯਾਨੀ ਕਿ ਪੂਰੀਆਂ ਸਹੂਲਤਾਂ ਦਿੱਤੀਆਂ ਸੀ। ਕਿ ਲੱਗਦਾ ਕਿ ਹਰ ਪਿੰਡ ਦੇ ਵਿੱਚ ਇੱਦਾਂ ਪਾਠੀ ਸਿੰਘ ਦਾ ਮਾਨ ਸਨਮਾਨ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ, ਕਿਉਂਕਿ ਇੱਕ ਹੀ ਪਿੰਡ ਦੇ ਵਿੱਚ ਇਹੋ ਜਿਹਾ ਸ਼ਖਸ ਹੁੰਦਾ ਜਿਹੜਾ ਦੋ ਟਾਈਮ ਸਾਰੇ ਨਗਰ ਦਾ ਭਲਾ ਮੰਗਦਾ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ ਹੁੰਦਾ, ਕਿਸੇ ਨਾਲ ਕੋਈ ਪਾਰਟੀ ਬਾਜੀ ਨਹੀਂ।
ਕਿਉਂਕਿ ਅਸੀਂ ਤੇ ਆਪੋ ਆਪਣਾ ਭਲਾ ਮੰਗਦੇ ਹਾਂ, ਜਿਹੜਾ ਦੋ ਟਾਈਮ ਸਾਰੇ ਪਿੰਡ ਦਾ ਭਲਾ ਮੰਗਦਾ ਉਹਦੇ ਵਾਸਤੇ ਸਾਰੇ ਨਗਰ ਨੂੰ ਉਪਰਾਲਾ ਕਰਨਾ ਚਾਹੀਦਾ। ਹੁਣ ਤੇ ਬਹੁਤ ਗੁਰੂ ਦੀ ਕਿਰਪਾ ਨਾਲ ਵਿਦੇਸ਼ਾਂ ਵਿੱਚ ਵੀਰ ਬੈਠੇ ਹੋਏ ਨੇ, ਬਹੁਤ ਸਹਿਯੋਗ ਕਰਦੇ ਨੇ। ਉਦਮ ਕਰਨ ਦੀ ਜ਼ਰੂਰਤ ਹੈ। ਜਦੋਂ ਉਦਮ ਕਰਨਗੇ ਤੇ ਜਿੰਨਾ ਵੀ ਸਤਿਕਾਰ ਇਹਨਾਂ ਦਾ ਹੋਵੇਗਾ ਤੇ ਫਿਰ ਸਾਨੂੰ ਜਿਹੜੀ ਮੁਸ਼ਕਲ ਆ ਰਹੀ ਨਾ, ਕਿਉਂਕਿ ਨੌਜਵਾਨ ਇਸ ਪਾਸੇ ਆ ਨਹੀਂ ਰਹੇ। ਸਭ ਤੋਂ ਪਹਿਲਾਂ ਤੇ ਉਹ ਗੁਰਬਾਣੀ ਦੀ ਸੰਥਿਆ ਨਹੀਂ ਕਰਦੇ। ਜੇ ਸੰਥਿਆ ਕਰਨਗੇ ਤੇ ਗ੍ਰੰਥੀ ਸਿੰਘ ਬਣਨਗੇ, ਤੇ ਉਹ ਬਣਨਗੇ ਤਾਂ ਕਿਉਂਕਿ ਬੱਚੇ ਆਪਣੇ ਆਈਡਲ ਚੁਣ ਲੈਂਦੇ ਨੇ। ਆਈਡਲ ਉਹਨਾਂ ਨੂੰ ਚੁਣਦੇ ਜਿਨ੍ਹਾਂ ਦੇ ਮਾਣ ਸਤਿਕਾਰ ਹੁੰਦੇ ਵੇਖਦੇ ਨੇ। ਜੇ ਮਾਣ ਸਤਿਕਾਰ ਗੁਰੂ ਕੇ ਵਜ਼ੀਰਾਂ ਦੇ ਹੋਣਗੇ ਤੇ ਹਰ ਬੱਚੇ ਦੇ ਦਿਲ ਵਿੱਚ ਖੁਆਇਸ਼ ਪੈਦਾ ਹੋਵੇਗੀ। ਅੱਜ ਜਿਵੇਂ ਤੁਸੀਂ ਜਠੌਲ ਨਗਰ ਦੀ ਗੱਲ ਕਰ ਰਹੇ ਹੋ, ਗੁਰੂ ਕੇ ਵਜ਼ੀਰ ਨੂੰ ਜਦੋਂ ਸੋਨੇ ਦਾ ਕੈਂਠਾ ਪੈਂਦਾ ਨੌਜਵਾਨਾਂ ਨੇ ਤੱਕਿਆ ਤੇ ਕਿੰਨਿਆਂ ਦੇ ਦਿਲ ਵਿੱਚ ਰੀਝ ਹੋਵੇਗੀ ਕਿ ਇੱਕ ਦਿਨ ਮੈਂ ਵੀ ਇੱਥੇ ਹੋਵਾਂ ਤੇ ਇਹ ਕੈਂਠਾ ਮੇਰੇ ਗਲ ਵਿੱਚ ਵੀ ਪੈ ਸਕੇਗਾ, ਉਹ ਮਿਹਨਤ ਸ਼ੁਰੂ ਕਰਨਗੇ।
ਦੇਖਿਆ ਜਾਵੇ ਪੰਜਾਬ 'ਚ ਪਹਿਲਾਂ ਇਹੋ ਜਿਹਾ ਮਾਨ ਸਨਮਾਨ ਨਹੀਂ ਹੁੰਦਾ ਸੀ, ਜਾਂ ਪਾਠੀ ਸਿੰਘਾਂ ਜਾਂ ਕਵੀਸ਼ੀਆਂ ਜਾਂ ਹੋਰ ਜਥੇ ਜਿਹੜੇ ਚੱਲਦੇ ਨੇ। ਹੁਣ ਜਿਹੜੀ ਸ਼ੁਰੂਆਤ ਫਿਰ ਦੁਬਾਰਾ ਹੋ ਚੁੱਕੀ ਹੈ, ਉਹਨਾਂ ਬਾਰੇ ਕੀ ਕਹੋਗੇ?
ਬਹੁਤ ਬਹੁਤ ਧੰਨਵਾਦ ਹੈ, ਖਾਸ ਕਰਕੇ ਜਿਹੜੇ ਵਿਦੇਸ਼ਾਂ ਵਿੱਚ ਨੇ, ਕਿਉਂਕਿ ਇਹ ਪਿਰਤ ਉਹਨਾਂ ਨੇ ਜ਼ਿਆਦਾਤਰ ਸ਼ੁਰੂ ਕੀਤੀ ਹੈ ਕਿ ਅਸੀਂ ਜਿੱਥੇ ਕਿਉਂ ਨਗਰ ਵਾਸਤੇ ਉਹ ਪਿੰਡਾਂ ਦੀਆਂ ਗਲੀਆਂ ਨਾਲੀਆਂ ਵਾਸਤੇ, ਟੂਰਨਾਮੈਂਟਾਂ ਵਾਸਤੇ ਬਹੁਤ ਸਾਰੀ ਮਾਇਆ ਸਾਡੇ NRI ਭਰਾ ਭੇਜਦੇ ਰਹੇ। ਹੁਣ ਉਹਨਾਂ ਨੇ ਇਹ ਪਿਰਤ ਸ਼ੁਰੂ ਕੀਤੀ ਹੈ ਵੀ ਅਸੀਂ ਨਾਲ ਨਾਲ ਗੁਰੂ ਕੇ ਵਜ਼ੀਰਾਂ ਨੂੰ ਵੀ ਸਾਂਭਣਾ, ਤੇ ਜੇ ਆਪੋ ਆਪਣੇ ਨਗਰ ਦਾ ਵਜ਼ੀਰ ਨੂੰ ਸਾਂਭਣ ਦੀ ਜ਼ਿੰਮੇਵਾਰੀ ਇੱਕ ਨਗਰ ਦੇ ਵੀਰ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਜਾਂ ਨਗਰ ਦੇ ਵਿੱਚ ਚੜ੍ਹਦੀ ਕਲਾ ਵਾਲੇ ਨੇ ਉਹ ਲੈ ਲੈਣ, ਤੇ ਕੋਈ ਬਹੁਤਾ ਮੁਸ਼ਕਲ ਕੰਮ ਨਹੀਂ ਹੈ। ਸਾਰੇ ਨਗਰ ਨੇ ਰਲ ਕੇ ਜੇ ਪਿੰਡ ਵਿੱਚ ਦੋ ਗੁਰ ਘਰ ਵੀ ਹੋਣਗੇ ਤੇ ਦੋ ਗ੍ਰੰਥੀ ਸਿੰਘਾਂ ਦੇ ਪਰਿਵਾਰ ਪਾਲਣੇ ਕੋਈ ਵੱਡੀ ਗੱਲ ਨਹੀਂ ਹੈ।
ਤੇ ਦੇਖਿਆ ਜਾਵੇ ਵਿਆਹਾਂ ਸ਼ਾਦੀਆਂ ਦੀ ਗੱਲ ਕਰੀਏ ਤਾਂ ਲੱਖਾਂ ਰੁਪਏ ਲਾ ਦਿੰਦੇ ਨੇ, ਜਦੋਂ ਕਿਸੇ ਪਾਠੀ ਦੀ ਅਰਦਾਸ ਬੇਨਤੀ ਕਰਨੀ ਹੁੰਦੀ ਆ ਉਹਦੇ ਵਾਸਤੇ ਪੈਸਾ ਜਿਹੜਾ ਨੋਟ ਛੋਟਾ ਕੱਢਦੇ ਨੇ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਬੇਨਤੀ ਅਕਸਰ ਹੀ ਕਰਦਾ ਹੁੰਦਾ ਕਿ ਹੀਰਿਆਂ ਦੇ ਵਪਾਰੀ ਥੋੜ੍ਹੇ ਹੁੰਦੇ ਨੇ, ਹੀਰਿਆਂ ਦੀ ਦੁਕਾਨ 'ਤੇ ਕਦੇ ਭੀੜ ਨਹੀਂ ਹੁੰਦੀ। ਕੱਚ ਦੀਆਂ ਦੁਕਾਨਾਂ 'ਤੇ, ਕੋਲੇ ਦੀ ਦੁਕਾਨ 'ਤੇ ਭੀੜ ਹੋਵੇਗੀ, ਪਰ ਹੀਰੇ ਦੇ ਜਿਹੜਾ ਵੀ ਦੁਕਾਨ 'ਤੇ ਆਵੇਗਾ ਉਹ ਪਾਰਖੂ ਹੁੰਦਾ। ਬੇਸ਼ੱਕ ਘੱਟ ਲੋਕ ਨੇ, ਪਰ ਉਹ ਕਦਰ ਉਹੀ ਕਰ ਸਕਦੇ ਜਿਹੜੇ ਜਾਣਦੇ ਨੇ, ਕਿਉਂਕਿ ਫੋਕੀ ਸ਼ੋਹਰਤ ਪਿੱਛੇ ਲੋਕ ਭੱਜਦੇ ਨੇ ਤੇ ਜਿਹੜੇ ਆਪਣੇ ਗਾਉਣ ਵਾਲਿਆਂ ਦਾ ਜਾਂ ਵਿਆਹਾਂ ਸ਼ਾਦੀਆਂ 'ਤੇ ਬਹੁਤੇ ਖਰਚੇ ਕਰਦੇ ਨੇ ਤੇ ਗੁਰੂ ਕੇ ਗ੍ਰੰਥੀ ਸਿੰਘ ਵਾਸਤੇ ਅਰਦਾਸ ਵਾਸਤੇ ਉਹਨਾਂ ਨੂੰ ਕਈ ਵਾਰੀ ਸੁਖਮਨੀ ਸਾਹਿਬ ਦੀ ਭੇਟਾ ਵੀ ਬਹੁਤੀ ਲੱਗਦੀ ਹੈ। ਤੇ ਜੇ ਉਹਨਾਂ ਨੂੰ ਨਹੀਂ ਲੱਗਦਾ ਵੀ ਇਹ ਭੇਟਾ ਅਸੀਂ ਨਹੀਂ ਦੇ ਸਕਦੇ ਤੇ ਨਾ ਕਰਵਾਉਣ। ਨਿਰਾਦਰ ਕਰਨਾ ਨਹੀਂ ਚਾਹੀਦਾ ਗੁਰੂ ਕੇ ਵਜ਼ੀਰ ਦਾ, ਜਿੰਨਾ ਸਤਿਕਾਰ ਕਰੋ। ਜੇ ਤੁਸੀਂ 20 ਲੱਖ ਵਿਆਹ 'ਤੇ ਲਾ ਦਿੱਤਾ ਤੇ ਗ੍ਰੰਥੀ ਸਿੰਘ ਦਾ ਸਤਿਕਾਰ ਕਰਨ ਵਿੱਚ ਤੁਹਾਨੂੰ ਕੀ ਤੰਗੀ ਆ? ਗੁਰੂ ਕੇ ਵਜ਼ੀਰ ਅਸੀਂ ਅਰਦਾਸ ਸਭ ਤੋਂ ਪਹਿਲਾਂ ਵੇਖੋ ਕਾਰਡ ਗੁਰੂ ਘਰ ਵਿੱਚ ਦੇ ਕੇ ਆਉਂਦੇ ਹਾਂ ਵਿਆਹ ਦਾ, ਸਭ ਤੋਂ ਪਹਿਲਾ ਕਾਰਡ ਗੁਰੂ ਘਰ ਵਿੱਚ ਹੈ ਤੇ ਜਿਸ ਦਿਨ ਵਿਆਹ ਹੁੰਦਾ ਉਸ ਦਿਨ ਗੁਰੂ ਚੇਤੇ ਨਹੀਂ ਹੁੰਦਾ।
ਬਿਲਕੁਲ ਇਹੀ ਗੱਲ ਮੈਂ ਤੁਹਾਨੂੰ ਲੋਕਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ, ਇਸੇ ਕਰਕੇ ਅਸੀਂ ਇਹੋ ਜਿਹੀਆਂ ਖਬਰਾਂ ਕਰਦੇ ਨੇ ਤਾਂ ਕਿ ਲੋਕ ਜਿਹੜੇ ਜਾਗਰੂਕ ਹੋਣ। ਜਦੋਂ ਕੋਈ ਕਿਸੇ ਨੇ ਵਿਦੇਸ਼ ਜਾਣਾ ਹੋਵੇ ਤੇ ਪੁੱਤ ਦੀ ਦਾਤ ਮੰਗਦੇ ਨੇ, ਅਰਦਾਸਾਂ ਬੇਨਤੀਆਂ ਕਰਦੇ ਨੇ, ਤੇ ਉਹੀ ਪਾਠੀ ਸਿੰਘ ਨੇ ਜਿਹੜੇ ਅਰਦਾਸ ਬੇਨਤੀ ਕਰਦੇ ਤੇ ਜਿਹੜੇ ਪਰਿਵਾਰ ਦੇ ਵਿੱਚ ਖੁਸ਼ੀ ਆਉਂਦੀ ਹੈ।
ਇਹੀ ਗੱਲ ਹੈ ਨਾ ਕਿ ਜਦੋਂ ਦੁੱਖ ਵਿੱਚ ਤੇ ਗੁਰੂ ਚੇਤੇ ਆਉਂਦਾ ਤੇ ਸੁੱਖ ਵਿੱਚ ਫਿਰ ਸੰਸਾਰ ਚੇਤੇ ਆਉਂਦਾ। ਆਮ ਜਿਵੇਂ ਤੁਸੀਂ ਵਿਦੇਸ਼ ਜਾਣ ਦੀ ਗੱਲ ਕੀਤੀ ਹੈ ਜਾਂ ਕਿਸੇ ਦੇ ਘਰੇ ਪੁੱਤਰ ਨਹੀਂ, ਅਰਦਾਸ ਕਰਵਾਉਣ ਵਾਸਤੇ ਗੁਰੂ ਘਰ ਜਾਂਦਾ, ਜਦੋਂ ਅਰਦਾਸ ਪੂਰੀ ਹੋ ਜਾਂਦੀ ਹੈ ਤੇ ਫਿਰ ਪਾਰਟੀ ਕਰਨ ਵਾਸਤੇ ਪੱਬਾਂ ਕਲੱਬਾਂ ਵਿੱਚ ਜਾਂਦਾ, ਉੱਥੇ ਤੇ ਟਿੱਪ ਵੀ ਹਜ਼ਾਰਾਂ ਵਿੱਚ ਦਿੱਤੀ ਜਾਂਦੀ ਹੈ ਤੇ ਗ੍ਰੰਥੀ ਸਿੰਘ ਨੂੰ ਅਰਦਾਸ ਦਾ 100 ਰੁਪਈਆ ਕੱਢਣਾ ਵੀ ਬੜਾ ਔਖਾ ਲੱਗਦਾ। ਜਿਹਦੇ ਕੋਲੋਂ ਦਾਤ ਮੰਗੀ ਹੈ ਨਾ, ਉਹਦਾ ਸ਼ੁਕਰਾਨਾ ਸਭ ਤੋਂ ਪਹਿਲਾਂ ਕਰਨਾ ਚਾਹੀਦਾ ਹੈ।
ਅੱਜ ਪਿੰਡ ਮਹਿਮਾ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਆ, ਹਲਕਾ ਅਟਾਰੀ ਦੇ ਵਿੱਚ ਪਿੰਡ ਮਹਿਮਾ ਪੰਡੋਰੀ ਕਿੰਨੀ ਖੁਸ਼ੀ ਦੀ ਲਹਿਰ, ਕਿੱਥੋਂ ਕਿੱਥੋਂ ਲੋਕ ਜਿਹੜੇ ਸਨਮਾਨਿਤ ਕਰਨ ਆ ਰਹੇ ਤੁਹਾਨੂੰ?
ਮੇਰਾ ਨਗਰ ਮਹਿਮਾ ਪੰਡੋਰੀ ਭਾਵੇਂ ਦੋ ਪਿੰਡ ਨੇ ਪਰ ਇੱਕ ਪਿੰਡ ਵਾਂਗ ਹੀ ਨੇ, ਤੇ ਸ਼ਾਇਦ ਹੀ ਕੋਈ ਦੋਨਾਂ ਨਗਰਾਂ ਵਿੱਚ ਇਹੋ ਜਿਹਾ ਵੀਰ ਜਾਂ ਭੈਣ ਹੋਊ ਜਿਹੜਾ ਵਧਾਈ ਦੇਣ ਵਾਸਤੇ ਨਹੀਂ ਪੁੱਜਾ, ਹੌਸਲਾ ਅਫਜ਼ਾਈ ਕਰਨ ਵਾਸਤੇ ਨਹੀਂ ਪੁੱਜਾ। ਬਹੁਤ ਖੁਸ਼ੀ ਪੂਰੇ ਨਗਰ ਵਿੱਚ ਹੀ ਨਹੀਂ ਪੂਰੇ ਇਲਾਕੇ ਵਿੱਚ, ਕਿਉਂਕਿ ਬਹੁਤ ਪਿਆਰ ਮੈਨੂੰ ਪੂਰੇ ਇਲਾਕੇ ਵਿੱਚੋਂ ਮਿਲਦਾ ਤੇ ਸਾਰਿਆਂ ਨੇ ਬਹੁਤ ਆ ਕੇ ਹੌਸਲਾ ਅਫਜ਼ਾਈ ਕੀਤੀ, ਵਧਾਈਆਂ ਦਿੱਤੀਆਂ। ਸਾਰੇ ਨਗਰ ਨੂੰ ਇੰਜ ਲੱਗਦਾ ਵੀ ਇਹ ਸਨਮਾਨ ਜਿਹੜਾ ਇਹ ਸੰਦੀਪ ਸਿੰਘ ਇਕੱਲੇ ਦਾ ਨਹੀਂ, ਇਹ ਸਮੁੱਚੇ ਹੀ ਮਹਿਮੇ ਪੰਡੋਰੀ ਨਗਰ ਦਾ ਹੋਇਆ।
ਬਿਲਕੁਲ ਜੀ, ਇਹ ਭਾਈ ਸੰਦੀਪ ਸਿੰਘ ਕਵੀਸ਼ਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਸਾਰੀ ਗੱਲਬਾਤ ਦੱਸੀ ਆ ਕਿ ਹਮੇਸ਼ਾ ਹੀ ਪਾਠੀ ਸਿੰਘਾਂ ਦਾ, ਕਵੀਸ਼ਰਾਂ ਦਾ ਜਾਂ ਹੋਰ ਵੀ ਜਿਹੜੇ ਜਥੇ ਚੱਲਦੇ ਨੇ ਉਹਨਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਤਾਂ ਜੋ ਇਹਨਾਂ ਦਾ ਹੌਸਲਾ ਅਫਜ਼ਾਈ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖ ਰਹੇ ਹੋ Prime Punjab 7 ਅੰਮ੍ਰਿਤਸਰ।